ਇਹ ਤਾਂ ਫ੍ਰੀ ਚ ਹੀ ਹੈ ਝੋਨਾ ਲੱਗਣਾ।
ਫ੍ਰੀ ਚ ਹੀ ਹੈ ਝੋਨਾ।
ਲਓ ਵੀ ਮਿੱਤਰੋ, ਆਹ ਫਸਲ ਦੇ ਨਾਲ ਤੁਹਾਡਾ ਝੋਨਾ ਬਿਲਕੁਲ ਫ੍ਰੀ ਲੱਗ ਜੂ ਖੇਤ ਦੇ ਵਿੱਚ ਤੇ ਨਾਲੇ ਮੁਨਾਫਾ ਬਣ ਜੂਗਾ ਹੈ ਤੇ ਨਾਲੇ ਪੁੰਨ ਨਾਲ ਹੋ ਗਈ।
ਹੂੰ ਹੂੰ
ਬਾਈ ਕਹਿੰਦਾ ਵੀ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ, ਤੇ ਬਾਈ ਇੱਥੇ ਸਿੱਧੀਆਂ ਪੈ ਗਈਆਂ ਆ ਕੇ। ਸਿੱਧੀਆਂ ਕਿਵੇਂ ਪਈਆਂ? ਮੂੰਗੀ ਦੇ ਵਿੱਚ ਖੜੇ ਆ ਤੇ ਚਾਰ ਸਪੇਰੇ ਲੱਗਿਆ ਹੋਇਆ ਝੋਨਾ ਤੇ ਵਿਚਾਲੇ ਪਲਾਟ ਮੂੰਗੀ ਦਾ ਲਾਈ ਬੈਠਾ ਕਿਸਾਨ ਭਰਾ। ਤੇ ਗੱਲਬਾਤ ਕਰਦੇ ਆ, ਮਿੱਤਰ ਪਿਆਰਾ ਆਪਣੇ ਹੀ ਹਰਜਾਪ ਸਿੰਘ ਉਹੀ। ਹੋਰ ਬਾਈ ਕੀ ਹਾਲ ਚਾਲ ਹਰਜਾਪ?
ਠੀਕ ਹੈ, ਵਧੀਆ। ਹੋਰ ਬਾਈ?
ਠੀਕ ਹੈ ਬਾਈ। ਕਿਵੇਂ ਸਿੱਧੀਆਂ ਕਿਵੇਂ ਪੈ ਗਈਆਂ? ਗੱਲਾਂ ਕਰੀ ਜਾਂਦੇ ਸੀ ਆਪਾਂ।
ਸਿੱਧੀਆਂ ਆਪਾਂ ਦਾ ਬੀਜੀ ਉਦੋਂ ਤੇ ਦੂਜੇ ਦਿਨ ਮੀਂਹ ਪੈ ਗਿਆ, ਮੀਂਹ ਨੇ ਕੁੱਟਤੀ ਜਮਾਂ।
ਅੱਛਾ, ਹਾਂ, ਉਦੋਂ ਐਂ ਲੱਗਦਾ ਸੀ ਹੁੰਦੀ ਨਹੀਂ ਇਹ, ਹਨਾ?
ਆਪਾਂ ਦਫਾ ਕਰ ਯਾਰ, ਹੁੰਦੀ ਨਹੀਂ ਵੀ, ਛੱਡ ਪਰਾਂ, ਨਹੀਂ ਹੁੰਦੀ, ਪ੍ਰੈਸ ਹੀ ਕਰਤਾ ਆਪਾਂ।
ਨਹੀਂ ਹੁੰਦੀ।
ਜੇ ਹੋ ਗਈ ਠੀਕ ਹੈ, ਨਹੀਂ ਦਫਾ ਕਿਹੜਾ ਕਰੰਟ ਭੰਨੂ ਇਹਦੀ। ਉਹ ਭੈਣ ਮਾਈ ਵੀ ਆਪੇ ਹੁੰਦੀ ਹੁੰਦੀ ਤੇ ਨਿਕਲ ਆਈ ਸਾਰੀ।
ਆ ਨਿਕਲੇ ਹੀ।
ਫੇਰ ਕਦੇ ਵਿਰਲੀ ਇਹ ਨਹੀਂ ਆਉਣੀ, ਅਸੀਂ ਚੱਲ ਖੜੀ ਰਹਿਣ ਦੇ, ਝੋਨਾ ਲਾ ਦਾਂਗੇ ਨਾ ਹੋਈ ਤਾਂ।
ਹੂੰ
ਫੇਰ ਵੀਹ ਕੁ ਦਿਨ ਟੱਪ ਗਏ, ਉਹ ਮੁੜ ਕੇ ਇੱਕ ਮੀਂਹ ਜਿਹਾ ਪੈ ਗਿਆ ਤੇ ਉੱਠ ਖੜੀ। ਮੈਂ ਕਿਹਾ ਵੀ ਹੁਣ ਕੰਮ ਲੈ ਲਿਆ।
ਉੱਠ ਖੜੀ। ਨਾ ਮੀਂਹ ਨੇ ਪਹਿਲਾਂ ਖਰਾਬ ਕਰਿਆ, ਕਰੰਟ ਕਰੀ ਤੇ ਮੀਂਹ ਨੇ ਠਾਤੀ।
ਮੀਂਹ ਨੇ ਦੁਬਾਰੇ ਠਾ ਦੀ ਦੁਬਾਰੇ।
ਹਾਂ, ਤੇ ਹੁਣ ਬਈ ਫਲ ਵਗੈਰਾ ਦਿਖਾਈ।
ਹੁਣ ਤਾਂ ਫਲ ਪੂਰਾ ਹੀ ਲੱਗ ਚੱਕ ਰੱਖਿਆ ਹੋਇਆ
ਉਹ ਸਬਰ ਬਹੁਤ ਵੱਡਾ ਤੇਰਾ ਹਨਾ, ਸਬਰ ਰੱਖਣਾ ਔਖਾ ਹੈ।
ਹੈਂ, ਪਾ ਭਰੇ ਵੀ ਫਲ ਨਾਲ
ਲਓ ਬਈ ਮਿੱਤਰੋ ਫਲ ਵੇਖੋ ਬਈ, ਆ ਵੇਖੋ ਭਰਿਆ ਪਿਆ। ਮੈਨੂੰ ਲੱਗਦਾ ਇਹ ਦਸ ਕੁ ਦਿਨ ਲਊ ਹਨਾ।
ਅਜੇ ਹੋ ਜੂਗੀ। ਹੈਂ, ਕਿੰਨੇ ਲੈ ਜੇ ਲਾ ਆਪਾਂ ਇਹ ਸੱਤਵੇਂ ਦੀ ਵੀਹ ਨੂੰ ਲਾਵਾਂਗੇ ਝੋਨਾ, ਇਹਦੇ ਕੋਲ ਹੀ ਉਹਨੇ ਦਿਨ ਜਿੰਨੇ ਮਰਜ਼ੀ ਲੈ ਜੇ, ਵੀਹ ਲੈ ਜੇ, ਤੀਹ ਲੈ ਜੇ।
ਹੂੰ ਵੀਹ ਲੈ ਜੇ, ਤੀਹ ਲੈ ਜੇ, ਕੋਈ ਚੱਕਰ ਨਹੀਂ।
ਹੁਣ ਜਦੋਂ ਐਡੀ ਕਰ ਲਈ, ਹੁਣ ਦਸ ਚਾਰ ਦਿਨਾਂ ਦਾ ਹੁਣ ਕੀ ਹੁੰਦਾ।
ਨਾ ਨਾ, ਹੁਣ ਤਾਂ ਹੌਸਲਾ ਹੀ ਬਹੁਤ ਵੱਡਾ ਹੈ, ਫਲ ਤੇ ਹੈ, ਹੁਣ ਤਾਂ ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਹਾਂ, ਨਾਲੇ ਰੇਹ ਬਣ ਜੂ, ਨਾਲੇ ਨੀਰਾ ਬਣਾ ਲਾਂਗੇ, ਸਾਰੇ ਕੰਮ ਹੀ ਹੋ ਜਾਣਗੇ ਸ਼ੁੱਧ।
ਸਾਰੇ ਹੋ ਜਾਣਗੇ, ਸਹੀ ਹੈ ਗੱਲ। ਸਪਰੇਅ ਤਾਂ ਨਹੀਂ ਮਾਰਨੀ?
ਘਾਹ ਵਾਲੀ ਸਪਰੇਅ ਨਹੀਂ ਕਰਨੀ, ਨਾ ਨਾ ਨਾ, ਹੱਥਾਂ ਨਾਲ ਵੱਢ ਕੇ ਥੱਬੀਆਂ ਨਾਲ ਸੁਕਾ ਕੇ ਫੇਰ ਕੱਢਾਂਗੇ।
ਲਓ ਕਿਸਾਨ ਭਰਾਵੋ, ਜਿਹੜੀ ਗ੍ਰਾਮੋ ਕਿਸਾਨ ਸਪਰੇਹਾਂ ਕਰਦੇ ਉਹ ਬਹੁਤ ਗਲਤ ਆ। ਤੇ ਆਹ ਦੇਖੋ ਬਈ, ਹੱਥਾਂ ਨਾਲ ਵੱਢਣੀ ਹੈ ਮਿਹਨਤ ਨਾਲ, ਸਾਰੀ ਵੱਢ ਕੇ।
ਹੱਥਾਂ ਨਾਲ ਵੱਢਾਂਗੇ ਸਾਰੀ, ਵੱਢ ਕੇ ਕੱਢਾਂਗੇ ਹੜੰਬੇ ਨਾਲ, ਹੜੰਬੇ ਨਾਲ ਕੱਢੀਏ, ਮਸ਼ੀਨ ਨਾਲ ਕੱਢੀਏ, ਸੁਕਾ ਕੇ ਨੀਰਾ ਘਰੇ ਘੋੜੀਆਂ ਨੂੰ ਪਾਵਾਂਗੇ।
ਅੱਛਾ, ਹੜੰਬੇ ਨਾਲ ਕੱਢ ਕੇ ਤੇ ਫਿਰ ਉਹ ਜਿਹੜਾ ਨੀਰਾ ਬਣੂ ਇਹਦਾ। ਅੱਛਾ, ਸਾਰੇ ਕੰਮ ਹੀ ਲੈਣੇ ਆ।
ਨੀਰਾ ਵੀ ਸਾਰੇ ਕੰਮ ਹੀ ਲੈਣੇ ਆ ਤੋਂ।
ਪੁੰਨ ਨਾਲੇ ਫਲੀਆਂ, ਨਾਲੇ ਫਲੀਆਂ ਛਾਕ ਲੈਣਗੇ, ਨਾਲੇ ਕੂਟਲਾ ਜਿਹੜਾ ਜੀ ਇਹ ਘੋੜੀਆਂ ਨੂੰ ਪਾ ਦੇਣਾ।
ਹਾਂ, ਘੋੜੀਆਂ ਨੂੰ ਪਾ ਦੇਣਾ।
ਹੂੰ ਹੂੰ ਇਹਦਾ ਬਾਹਲਾ ਗੁਣ ਫਾਇਦਾ ਵਾਲਾ।
ਹਾਂ, ਬਾਹਲਾ ਚੰਗਾ, ਬਾਹਲਾ ਚੰਗਾ।
ਹੂੰ ਹੂੰ ਅੱਗੇ ਮੁੱਲ ਲੈਣਾ ਪੈਂਦਾ ਸੀ।
ਹੂੰ ਨਾ ਨਾ, ਅੱਗੇ ਦਾ ਕਦੇ ਪਾਇਆ ਨਹੀਂ, ਚੰਗਾ ਬਾਹਲਾ ਨੀਰਾ ਇਹਦਾ।
ਅੱਛਾ, ਠੀਕ ਠੀਕ।
ਹੂੰ ਵਿੱਚੇ ਮੂੰਗੀ ਜਾਊਗੀ, ਉਹ ਮਾੜਾ ਦਾਣਾ ਵਿੱਚ ਹੀ ਜਾਣਾ ਸਾਰਾ।
ਫਿਰ ਚਾਰ ਚਫੇਰੇ ਵੀ ਤੁਹਾਡੇ ਝੋਨਾ ਲੱਗਿਆ ਪਿਆ ਹਨਾ, ਉਧਰ ਤਾਂ ਆਪਣਾ ਆਪਦਾ ਹੀ ਆ ਗਿਆ।
ਆਪ
ਪਰ ਐ ਨਹੀਂ ਖਿੱਚ ਜੀ ਨਹੀਂ ਪੈਂਦੀ ਵੀ ਆਪਾਂ ਰਹਿ ਗਿਆ, ਲੇਟ ਹੋ ਗਏ, ਲੇਟ ਹੋ ਗਏ।
ਖੇਤੀ ਨਹੀਂ ਕਰਦੇ ਨਹੀਂ, ਨਾਲੇ ਪਾਣੀ ਪੂਰਾ ਆ ਜੂ ਉਧਰ।
ਅੱਛਾ, ਸਕੀਮ ਨਾਲ ਕੰਮ ਚੱਲਿਆ।
ਹੋਰ ਨਾਲੇ ਆ ਨੀਰਾ ਵੀ ਜ਼ਰੂਰੀ ਹੈ, ਘੋੜੀਆਂ ਨੂੰ ਜ਼ਰੂਰੀ ਆ, ਨਾਲੇ ਆਪ ਦਾ ਸਰਜੂ।
ਠੀਕ ਆ। ਹਾਂ, ਨਾਲੇ ਆਪਦਾ ਸਰਜੂ। ਤੇ ਫਿਰ ਇਹ ਕਿੰਨਾ ਕੁ ਝਾੜ ਦੇ ਜੂ ਵੀ, ਕੀ ਅੰਦਾਜ਼ਾ ਲੱਗਦਾ?
ਨਾਲੇ
ਹੁਣ ਫਲ ਦੇਖੀਏ ਤਾਂ ਆਹ ਵੇਖੋ ਬਈ ਹਨਾ, ਫਲੀਆਂ ਤਾਂ ਫਲ ਤਾਂ ਪੂਰਾ ਹੀ ਆ।
ਦੇਖੋ ਹਿਸਾਬ ਨਾਲ ਵੀ ਤਿੰਨ ਕੁ ਕੁਆਂਟਲ ਤਾਂ ਹੋਣੀ ਚਾਹੀਦੀ ਯਾਰ, ਘੱਟਾ ਬਾਹਲਾ ਨਹੀਂ ਇਹਨੂੰ ਕੱਢਦੇ ਨਾ, ਤਿੰਨ ਕੁਆਂਟਲ ਹੋ ਜਾਏ ਤਾਂ ਬੱਲੇ ਬੱਲੇ ਆਪਾਂ ਨੂੰ ਤਾਂ
ਆਹ ਦੇਖੋ ਆਹ ਸੀ ਇੱਧਰ ਹਨਾ, ਤਿੰਨ ਕੁ ਹੋ ਜੇ ਤਾਂ ਬੱਲੇ ਬੱਲੇ ਆ।
ਬੱਲੇ ਬੱਲੇ।
ਹੂੰ ਤਿੰਨ ਹੋ ਗਈ ਤਾਂ ਤਿੰਨ ਕਿੱਲੇ ਆ, ਖਰਚਾ ਮੁੜ ਜੂ ਨੌ ਕਿੱਲੇ, ਨੌ ਕੁਆਟਲ ਹੋ ਜੂ ਤੇ ਪੰਜ ਛੇ ਹਜ਼ਾਰ ਦਾ ਰੇਟ ਹੈਗਾ।
ਵਾਢੀ ਵਾਢੀ ਕਾਢੀ ਖਰਚਾ ਨਿਕਲ ਜਾਣਾ, ਖਰਚਾ ਮੁੜ ਛੇ ਸੱਤ ਹਜ਼ਾਰ ਦਊ ਮੈਨੂੰ ਲੱਗਦਾ।
ਸੱਤ ਦਾ ਹੋਊਗਾ।
ਹੂੰ
ਚੱਲ ਛੇ ਹਜ਼ਾਰ ਫੇਰ ਵੀ ਬੱਲੇ ਬੱਲੇ ਵਾਲਾ। ਤੇ ਤਾਂ ਆਹ ਜਿਵੇਂ ਝੋਨਾ ਲਾਉਣਾ ਹੋਊਗਾ, ਸਾਰਾ ਝੋਨਾ ਫ੍ਰੀ ਚ ਲੱਗ ਜੂ, ਨਾਲੇ ਰੇਹ ਬਣ ਜੂ, ਨਾਲੇ ਨੀਰਾ ਬਾਜੂ।
ਖਰਚਾ ਨਿਕਲ ਜੂਗਾ, ਨੀਰਾ ਝੋਨਾ ਫ੍ਰੀ ਚ ਲੱਗ ਜੂ। ਝੋਨਾ ਤਾਂ ਉਵੇਂ ਵੀ ਲੈਣੇ ਪੈਣਾ ਸੀ, ਨੀਰਾ ਬਾਜੂ, ਨੀਰਾ ਬਾਜੂ
ਇਹ ਤਾਂ ਫ੍ਰੀ ਚ ਹੀ ਹੈ ਝੋਨਾ ਲੱਗਣਾ।
ਫ੍ਰੀ ਚ ਹੀ ਹੈ ਝੋਨਾ।
ਲਓ ਵੀ ਮਿੱਤਰੋ, ਆਹ ਫਸਲ ਦੇ ਨਾਲ ਤੁਹਾਡਾ ਝੋਨਾ ਬਿਲਕੁਲ ਫ੍ਰੀ ਲੱਗ ਜੂ ਖੇਤ ਦੇ ਵਿੱਚ ਤੇ ਨਾਲੇ ਮੁਨਾਫਾ ਬਣ ਜੂਗਾ ਹੈ, ਤੇ ਨਾਲੇ ਪੁੰਨ, ਨਾਲੇ ਫਲੀਆਂ।
ਹੂੰ ਹੂੰ
ਤੇ ਜਿਹੜੀ ਵੱਡੀ ਗੱਲ ਮੈਨੂੰ ਖਾਸੀਅਤ ਇਹ ਲੱਗੀ ਵੀ ਬਾਈ ਕਹਿੰਦਾ ਵੀ ਅਸੀਂ ਸਪਰੇਅ ਨਹੀਂ ਕਰਨੀ ਆਦਾ ਤੇ ਗ੍ਰਾਮੋ ਕਿਸਾਨ ਤੇ ਹੱਥੀਂ ਵੱਢਣੀ ਹੈ ਮਿਹਨਤ ਕਰਕੇ ਤੇ ਫੇਰ ਪਕਾਉਣੀ ਹੈ।
ਹੂੰ ਨਾਲੇ ਖਾਦ
ਤੇ ਵੀ ਸਵਾਦ ਹੀ ਆ ਗਿਆ ਖਾਣ ਦਾ ਵੀ, ਕਿਉਂ ਬਹੁਤ ਸਮੇਂ ਬਾਅਦ ਮੂੰਗੀ ਦੇਖੀ ਆਪਾਂ ਤਾਂ ਤਾਂ ਦੇਖ ਕੇ ਆਨੰਦ ਆਉਂਦਾ, ਵੱਖਰੀ ਜੀ ਫਸਲ ਹੈ ਨਾ, ਖੁਸ਼ੀ ਮਿਲਦੀ ਹੈ ਨਾ ਵੱਖਰੀ ਜੀ ਫਸਲ, ਕਿਉਂ ਦੇਖੀ ਨਹੀਂ ਆਪਾਂ ਤਾਂ।
ਆਹ ਗੋਲੀਆਂ ਭਰੀਆਂ ਪਈਆਂ। ਹੂੰ ਤੇ ਹੋਰ ਯਾਰ ਹੌਸਲਾ ਵੱਧ ਗਿਆ ਅੱਜ ਯਾਰ।
ਅੱਗੇ ਵੀ ਬੀਜਦੇ ਰਹੇ ਆਏ ਸਾਲ।
ਇੱਕ ਸਾਲ ਬੀਜੀ ਸੀ, ਬਹੁਤ ਚਿਰ ਹੋ ਗਿਆ, ਉਦੋਂ ਮੀਂਹ ਨੇ ਖਰਾਬ ਕਰਤੀ।
ਹਾਂ, ਤੇ ਉਦੋਂ ਉਦੋਂ ਤਾਂ ਫਿਰ ਸਾਰੇ ਕਹਿੰਦੇ ਸੀ ਬਾਈ ਵੀ ਮੂੰਗੀ ਨਾ ਬੀਜਿਆ ਕਰ, ਕਾਮਯਾਬ ਹੈ ਨਹੀਂ ਹਨਾ।
ਹੁਣ ਐਤਕੀ ਮੀਂਹ ਨਾ ਖਰਾਬ ਕਰਦੇ ਬਸ। ਹਾਂ, ਐਤਕੀ ਤਾਂ ਕਰ ਲਈ ਆਪੇ ਰੱਬ ਨੇ ਕਰਤੀ, ਆਪਾਂ ਤਾਂ ਕੌਣ ਕਰਨ ਵਾਲਾ, ਕੀਤਾ ਹੀ ਕੁਛ ਨਹੀਂ ਇੱਥੇ,
ਫਿਰ ਕਰ ਲਈ ਕਾਮਯਾਬ ਐਤਕੀ। ਖਰਚਾ ਕਿੰਨਾ ਕੁ ਆ ਗਿਆ ਅਗਲਾ ਕਹਿੰਦਾ ਕੁਝ ਵੀ ਨਹੀਂ ਕੀਤਾ, ਜਮਾਂ ਹੀ ਫ੍ਰੀ ਚ ਹੈ ਮੂੰਗੀ, ਜਮਾਂ ਹੀ ਫ੍ਰੀ ਚ ਹੋ ਗਈ।
ਜਮਾਂ ਹੀ ਫ੍ਰੀ ਜਾ। ਸਪਰੇ ਸਪਰੇ ਕੀਤੀ ਹੈ ਇੱਕ ਵਾਸੇ ਨੂੰ, ਉਹ ਵੀ ਕੋਰੋਜਨ ਬਸ, ਇੱਕ ਫੰਗੀਸਾਈਡ ਪਾਇਆ ਬਸ, ਹੋਰ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ, ਨਾ ਪਾਣੀ ਲਾਇਆ ਇਹਨੂੰ,
ਹਾਂ, ਹੋਰ ਨਹੀਂ ਕੁਝ ਕੀਤਾ। ਅਗਲਾ ਕਹਿੰਦਾ ਮੂੰਗੀ ਦੇ ਖਰਚੇ ਹੀ ਬਹੁਤ ਆ ਜਾਂਦਾ, ਪੰਜ ਚਾਰ ਹਜ਼ਾਰ ਤਾਂ ਖਰਚਾ ਤੇ ਦੋ ਕੁਆਟਰ
ਆਪਾਂ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਤੇ ਬੀਜ ਲਿਆਏ ਸੀ ਆਪਾਂ ਦੋ ਹਜ਼ਾਰ ਦਾ ਆਇਆ ਸੀ ਉਦੋਂ, ਦੋ ਹਜ਼ਾਰ ਦਾ ਬੀਜ ਤਿੰਨ ਕਿੱਲਿਆਂ ਦਾ ਬਸ।
ਦੋ ਹਜ਼ਾਰ ਦਾ ਵੀ ਤਿੰਨ ਕਿੱਲਿਆਂ ਦਾ। ਇੱਕ ਗੱਟਾ ਡੀਏਪੀ ਪਾਇਆ,
ਨਾ ਡੀਏਪੀ ਨਹੀਂ ਪਾਈ ਕੋਈ ਇਹ ਚ, ਯੂਰੀਆ ਦਾ ਅੱਧਾ ਗੱਟਾ ਪਾਇਆ, ਡੂਢ ਡੂਢ ਗੱਟਾ ਪਾਇਆ ਯੂਰੀਆ ਦਾ ਯਾਰ, ਇੱਕ ਕੋਰਾਜਨ ਸਪਰੇ ਹੋ ਗਈ ਬਸ, ਇੰਨਾ ਕੰਮ ਹੀ ਆ
ਯੂਰੀਆ ਗੱਟਾ, ਅੱਧਾ ਗੱਟਾ ਯੂਰੀਆ ਤੇ ਇੱਕ ਕੋਰਾਜਨ ਸਪਰੇ, ਬਸ ਇੰਨਾ ਕੰਮ ਹੀ ਹੈ। ਵਾਹ ਵੀ ਵਾਹ, ਬੱਲੇ ਬੱਲੇ ਹੋ ਗਈ ਫਿਰ ਤਾਂ।
ਹੋਰ।
ਆਓ ਵੀ ਮਿੱਤਰੋ, ਫ੍ਰੀ ਦੇ ਵਿੱਚ ਹੀ ਨਾਲੇ ਲੇਬਰ ਦਾ ਖਰਚਾ ਪਾਣੀ ਨਿਕਲ ਜੂਗਾ ਸਾਰਾ, ਨਾਲੇ ਘੋੜੀਆਂ ਵਾਸਤੇ ਨੀਰਾ ਬਣ ਜੂਗਾ, ਨਾਲੇ ਫਲੀਆਂ ਮੂੰਗੀ ਦੀਆਂ ਆਪ ਵਧੀਆ ਸਬਜ਼ੀ ਧਰਨਗੇ ਆਪਦੇ ਆਰਗੈਨਿਕ ਚੀਜ਼ ਦੀ।
ਹੂੰ ਹੂੰ ਹੋਰ
ਹੂੰ ਤਾਂ ਠੀਕ ਹੈ ਬਈ।
ਆ ਦਾਣਾ ਪੂਰਾ ਟੌਪ ਦਾ ਬਣ ਗਿਆ ਇਹ।
ਹੂੰ ਫਲ ਬਹੁਤ ਹੈ ਵੀ ਆ ਦੇ।
ਆ ਵੇ ਉਧਰ ਦਾਣਾ ਵੀ ਵੇਖ, ਹੁਣ ਆ ਕੁਆਲਿਟੀ ਨਿਕਲਣੀ ਮੂੰਗੀ ਦੀ ਸਾਰੀ।
ਹੂੰ ਬਿਲਕੁਲ ਬੇਰਾਂ ਵਰਗੇ ਦਾਣੇ ਆ ਨਾ।
ਹੂੰ ਤੇ ਸਪਰੇਅ ਕਰਦੇ ਸੁੰਗੜ ਜਾਣਾ, ਬਿਨਾਂ ਸਪਰੇਅ ਤੋਂ ਨੇ ਐ ਨਿਕਲਣੀ ਪੂਰੀ ਵਧੀਆ।
ਹੂੰ ਸਹੀ ਹੈ ਵੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਆ ਵੀ, ਚੰਗਾ ਮੈਸੇਜ ਹੈ ਕਿਸਾਨ ਭਰਾਵਾਂ ਨੂੰ। ਆ ਵੇਖੋ ਲੱਦਿਆ ਪਿਆ ਬੂਝਾ ਮਿੱਤਰੋ, ਦੇਖੋ ਫਲ ਹੀ ਬਹੁਤ ਹੈ।
ਹੂੰ ਵਿੱਚੇ ਵਿੱਚੇ ਮੋੜ ਲਾਏ ਆਪਣੇ ਮੋੜ ਵੀ ਵਿੱਚੇ ਦੱਬ ਗਏ।
ਹੂੰ ਬੜਾ ਫਲ ਹੈ ਮਿੱਤਰੋ ਮੂੰਗੀ ਨੂੰ।